ਓਏ ਹੋਏ ਹੋਏ, ਗੁੱਲੀ ਡੰਡਾ ਬੜਾ ਜੰਮਿਆ ਆ। ਜਿੰਨੀ ਕਣਕ ਹੈ ਉਦੋਂ ਦੁੱਗਣਾ ਗੁੱਲੀ ਡੰਡਾ ਜੰਮਿਆ ਆ। ਕੀ ਹੱਲ ਕਰੀਏ ਯਾਰ? ਬਹੱਤਰ ਘੰਟੇ ਵਾਲੀ ਸਪਰੇਅ ਆਪਣੇ ਕੋਲੋਂ ਨਹੀਂ ਹੋਈ, ਆਪਾਂ ਪਿੱਛੇ ਰਹਿ ਗਏ। ਕਣਕ ਦਾ ਝਾੜ ਘਟ ਜਾਣਾ। ਜਦੋਂ ਆਪਾਂ ਸਪਰੇਅ ਕਰਨੀ ਹੈ, ਉਦੋਂ ਧੁੰਦਾਂ ਪੈਣ ਲੱਗ ਜਾਣੀਆਂ ਨੇ, ਠੰਡ ਹੋ ਜਾਣੀ ਹੈ, ਫਿਰ ਕਿਸੇ ਵੀ ਦਵਾਈ ਨੇ ਅਸਰ ਨਹੀਂ ਕਰਨਾ। ਕੀ ਹੱਲ ਕਰੀਏ ਯਾਰ ਇਹਦਾ ਹੁਣ? ਤੇ ਲਓ ਵੀਰੋ, ਜੇ ਤੁਹਾਡੇ ਵੀ ਖੇਤਾਂ ਦੇ ਵਿੱਚ ਆਹ ਦਿੱਕਤ ਆ ਰਹੀ ਹੈ, ਗੁੱਲੀ ਡੰਡਾ ਜੰਮਿਆ ਹੋਇਆ ਕਣਕ ਦੇ ਨਾਲ, ਸਪਰੇਅ ਤੁਹਾਡੇ ਕੋਲੋਂ momiji, ਅਵਕੀਰਾ ਜਾਂ ਨਹੀਂ ਹੋ ਹੋ ਸਕੀ, ਤੇ ਤੁਸੀਂ ਵੀ ਦੂਜੇ ਕਿਸਾਨਾਂ ਦੇ ਨਾਲ ਰਲ ਸਕਦੇ ਹੋ। ਕਰਨਾ ਤੁਸੀਂ ਕੀ ਹੈ? ਕਣਕ ਜਦੋਂ ਤੁਹਾਡੀ ਚੌਵੀ ਪੱਚੀ ਦਿਨ ਦੀ ਪਾਣੀ ਦੇ ਉੱਤੇ ਆ ਜਾਵੇ, ਤੇ ਤੁਸੀਂ ਕੀ ਕਰਨਾ, ਪਾਣੀ ਲਾਉਣ ਤੋਂ ਤਿੰਨ ਦਿਨ ਪਹਿਲਾਂ momiji ਜਾਂ ਅਵਕੀਰਾ ਦੀ ਸਪਰੇਅ ਜਿਹੜੀ ਹੈ ਕਰ ਦੇਣੀ ਹੈ। ਪਾਣੀ ਘੱਟੋ ਘੱਟ ਵੀ ਦੋ ਸੌ ਲੀਟਰ ਲਾਉਣਾ। ਦੋ ਸੌ ਲੀਟਰ ਪਾਣੀ ਲਾ ਕੇ ਤੇ ਤੁਸੀਂ ਸਾਰੇ ਖੇਤ 'ਚ ਸਪਰੇਅ ਕਰ ਦੇਣੀ ਹੈ, ਤੇ ਉਸ ਤੋਂ ਤੀਜੇ ਦਿਨ ਬਾਅਦ ਤੁਸੀਂ ਪਾਣੀ ਜਿਹੜਾ ਇਹ ਲਾਈ ਜਾਣਾ, ਤੇ ਇਹ ਜਿਹੜਾ ਨਾਲ ਗੁੱਲੀ ਡੰਡਾ ਜੰਮਿਆ ਹੋਇਆ ਇਹ ਬਿਲਕੁਲ ਖਤਮ ਹੋ ਜਾਏਗਾ। ਤੇ ਤੁਸੀਂ ਨਾਲ ਸਟੰਪ ਵੀ ਪਾ ਸਕਦੇ ਹੋ, ਜਿਹੜੀ ਆਪਣਾ ਵਕੀਰਾ ਦੇ ਨਾਲ ਆਉਂਦੀ ਹੈ, ਬੰਕਰ ਵਗੈਰਾ ਆਉਂਦੀ ਹੈ। ਉਹਦਾ ਇਹ ਫਾਇਦਾ ਇਹ ਹੋ ਜਾਏਗਾ ਵੀ ਜਿਹੜਾ ਦੁਬਾਰਾ ਜਿਹੜਾ ਨਦੀਨ ਕੋਈ ਵੀ ਹੈ ਖੇਤ ਦੇ ਵਿੱਚ ਨਹੀਂ ਜੰਮਦਾ ਹੈਗਾ, ਤੇ ਇਸ ਚੀਜ਼ ਦਾ ਫਾਇਦਾ ਹੋ ਜਾਂਦਾ। ਤੇ ਹੁਣ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ ਭਰਾਵੋ, ਤੁਸੀਂ ਵੀ ਦੂਜੇ ਕਿਸਾਨਾਂ ਦੇ ਨਾਲ ਰਲ ਸਕਦੇ ਹੋ ਤੇ ਕਣਕ ਦਾ ਝਾੜ ਜਿਹੜਾ ਇਹ ਆਪਣਾ ਉਵੇਂ ਦਾ ਹੀ ਰਹੇਗਾ। ਤੇ ਇਹ ਮੇਰਾ ਨਿੱਜੀ ਤਜਰਬਾ ਹੈ, ਆਪਾਂ ਪਿਛਲੇ ਸਾਲ ਇਹੀ ਤਜਰਬਾ ਕਰਿਆ ਸੀ। ਆਪਣੇ ਕੋਲੋਂ ਸਪਰੇਅ ਨਹੀਂ ਸੀ ਹੋ ਸਕੀ, ਤੇ ਆਪਾਂ ਫਿਰ ਕਣਕ ਨੂੰ ਪਾਣੀ ਲਾਉਣ ਤੋਂ ਤਿੰਨ ਦਿਨ ਪਹਿਲਾਂ ਸਪਰੇਅ ਕਰੀ ਗਏ ਸੀ ਤੇ ਪਾਣੀ ਲਾਈ ਗਏ ਸੀ। ਬੜਾ ਵਧੀਆ ਰਿਜ਼ਲਟ ਦਿੱਤਾ ਸੀ। ਤੇ ਦਵਾਈ ਦੀ ਜੇ ਗੁੱਲੀ ਡੰਡਾ ਜ਼ਿਆਦਾ ਹੈਗਾ ਤੇ ਦਵਾਈ ਦੀ ਡੋਜ਼ ਥੋੜ੍ਹੀ ਜਿਹੀ ਤੁਸੀਂ ਵਧਾ ਲੈਣੀ ਹੈ। ਜਿਵੇਂ momiji ਦੀ ਇੱਕ ਸ਼ੀਸ਼ੀ ਜਾਂ ਅਵਕੀਰਾ ਦੀ ਇੱਕ ਸ਼ੀਸ਼ੀ ਪੈਂਦੀ ਹੈ, ਤੇ ਤੁਸੀਂ ਸਵਾ ਸ਼ੀਸ਼ੀ ਜਾਂ ਡੇਢ ਸ਼ੀਸ਼ੀ ਦੇ ਕਰੀਬ ਤੁਸੀਂ ਪਾ ਦੇਣੀ ਹੈ। ਇਸ ਤੋਂ ਉੱਪਰ ਨਹੀਂ ਜਾਣਾ ਹੈਗਾ, ਤੇ ਤੁਹਾਡਾ ਗੁੱਲੀ ਡੰਡੇ ਦਾ ਹੱਲ ਜਿਹੜਾ ਏ ਬੜਾ ਵਧੀਆ ਹੋ ਜਾਏਗਾ। ਲਓ ਜੀ, ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿਹੜੇ ਕਿਹੜੇ ਭਰਾਵਾਂ ਕੋਲੋਂ ਸਪਰੇਅ ਨਹੀਂ ਹੋ ਸਕੀ ਤੇ ਕਿਹੜੇ ਭਰਾਵਾਂ ਨੇ ਹੁਣ ਸਪਰੇਅ ਜਿਹੜੀ ਹੈ ਇਸ ਤਰੀਕੇ ਦੇ ਨਾਲ ਕਰਨੀ ਹੈ। ਇਹ ਬੜਾ ਵਧੀਆ ਤਰੀਕਾ ਏ, ਕਿਉਂਕਿ ਭਰਾਵੋ ਉਦੋਂ ਭੱਜੋ ਨੱਠ ਹੁੰਦੀ ਹੈ, ਕਾਹਲੀ ਹੁੰਦੀ ਹੈ, ਸਪਰੇਅ ਆਪਣੇ ਕੋਲ ਕਈ ਵਾਰ ਨਹੀਂ ਹੁੰਦੀ ਹੈਗੀ, ਤੇ ਤੁਸੀਂ ਇਸ ਤਰੀਕੇ ਦੇ ਨਾਲ ਸਪਰੇਅ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਵਿੱਚ।